ਪੰਜਾਬ ਸਰਕਾਰ ਨੇ ਜਿਹੜਾ ਗੁਰੂ ਸਾਹਿਬ ਦਾ ਸ਼ਹਾਦਤ ਦਾ ਜਿਹੜਾ 350 ਸਾਲਾਂ ਕਰੋਨਾ ਜਾਨ ਭਾਈ ਮਤੀ ਦਾਸ ਭਾਈ ਸੱਤੀ ਦਾਸ ਭਾਈ ਜਾਨਾ ਜੀ ਜਿਨ੍ਹਾਂ ਨੇ ਵੀ ਗੁਰੂ ਦੇ ਨਾਲ ਸ਼ਹਾਦਤ ਕੀਤੀ ਉਹਨਾਂ ਦੀ ਹੈ ਸ਼ਹਾਦਤ ਨੂੰ ਨਾਸਾਨੀ ਸ਼ਹਾਦਤ ਨੂੰ ਯਾਦ ਕਰਨਾ ਆਪਣੀਆਂ ਆਣ ਵਾਲੀਆਂ ਪੀੜ੍ਹੀਆਂ ਨੂੰ ਤੁਹਾਨੂੰ ਕਰਾਣਾ ਤਾਂ ਕਿ ਔਰੇ ਪ੍ਰੇਰਿਤ ਕਰਦਾ ਸਾਰਿਆਂ ਨੇ ਮਿਲ ਕੇ ਸਾਡੀ ਆਪਣੇ ਦੇਸ਼ ਵਾਂਗ ਜਿੱਤ ਜੱਤ ਅਸੀਂ ਵੀ ਜਿਹੜਾ ਹੈਗਾ ਗਰੀਬਾਂ ਮਜ਼ਦੂਮਾਂ ਨਾਲ ਖੜ ਸਕੀਏ ਔਰ ਉਹਨਾਂ ਵਾਸਤੇ ਕੰਮ ਕਰ ਸਕੀਏ ਜਿਹੜਾ ਗੁਰੂ ਦੇ ਦਿਖਾਏ ਹੋਏ ਰਸਤੇ ਦੇ ਉੱਤੇ ਜਬਰ ਤੇ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕਰ ਸਕੀਏ ਦਰਸ਼ਕ ਕਿੰਨੀ ਕਿ ਸੰਗਤ ਆंदा ਉਮੀਦ ਹੈ ਕਿਉਂਕਿ ਵੱਡਾ ਕਸ਼ਾ ਸੀਖੋ ਦੇਖੋ ਇਹ ਅੱਜ ਜਿਹੜਾ ਹੈਗਾ ਇਹ ਸੰਗਤ ਆਪਣੇ ਕੋਲੇ ਜਿੰਨੀ ਆਈ ਆ ਦੇਖੋ ਜਿਸ ਤਰ੍ਹਾਂ ਦਾ ਮੌਸਮ ਹੈ ਠਾਠਾ ਮਾਰਦਾ ਇਕੱਠ ਹੈ ਇਹ ਸਭ ਗੁਰੂ ਦੀ ਜਿਹੜੀ ਹੈਗੀ ਆ ਕਿਰਪਾ ਹੈਗੀ ਆ ਔਰ ਤੁਸੀਂ ਅਨੰਤਪੁਰ ਸਾਹਿਬ ਤੇ ਦੇਖੋਗੇ ਲੱਖਾਂ ਲੋਕ ਆਣਗੇ ਦੇਸ਼ ਵਿਦੇਸ਼ ਚੋਂ ਅੰਬੈਸਟਰਸ ਆਣਗੇ ਸਾਰੇ ਮੁੱਖ ਮੰਤਰੀ ਆਣਗੇ ਔਰ ਸਾਡੇ ਰਾਸ਼ਟਰਪਤੀ ਔਰ ਪ੍ਰਾਈਮ ਮਿਨਿਸਟਰ ਸਾਰੇ ਆਣਗੇ ਸਾਰੇ ਜਿੰਨੇ ਵੀ ਧਰਮਗੁਰੂ ਆਣਗੇ ਸਾਰੇ ਧਰਮਾਂ ਦੇ ਆਣਗੇ ਸੋ ਬਹੁਤ ਉਹਦੇ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ ਜਾਏਗਾ ਸੋ ਇਹ ਸਾਰਾ ਜਿਹੜਾ ਹੈਗਾ ਅਸੀਂ ਜਿਹੜਾ ਹੁਣ ਇਸ ਸਮਾਗਮ ਸ਼ੁਰੂ ਹੋ ਚੁੱਕਿਆ ਹੈ ਦਿੱਲੀ ਤੋਂ ਅਸੀਸਗੰਜ ਗੁਰਦੁਆਰਾ ਸਾਹਿਬ ਤੋਂ ਤੇ ਸੰਗਤਾਂ ਚੱਲੇ ਪਾਣ ਗਿਆ ਜੀ ਹੁਣ ਕਸ਼ਮੀਰ ਤੋਂ ਸਾਰੀ ਦੁਨੀਆ ਦੇ ਵਿੱਚੋਂ ਸੰਗਤ ਚੱਲ ਪਈ ਹੋਈ ਆ ਤੇ ਸਾਰੇ ਜਿਹੜੇ ਹੈਗੇ ਆ 22 ਤਰੀਕ ਨੂੰ ਅਨੰਦਪੁਰ ਸਾਹਿਬ ਵਿਲੇ ਇਕੱਠੇ ਹੋਣਗੇ ਤੇ ਫਿਰ ਬਾਕੀ ਇੱਥੇ ਲੱਗੋ ਸੋ ਪੰਜਾਬ ਦੇ ਕਿਹੜੇ ਕਿਹੜੇ ਜਗਤਾਂ ਸਮਾਗਮ ਹੋ ਰਿਹਾ ਦੇਖੋ ਪੰਜਾਬ ਚ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ ਸਾਡੇ ਪਟਿਆਲੇ ਦੇ ਵਿੱਚ ਮੇਰੀ ਕੋਸ਼ਿਸ਼ ਅਸੀਂ ਚਾਰ ਜਗ੍ਹਾ ਚਰਨਛੋਪਾ ਪ੍ਰਾਪਤ ਆ ਆਪਣਾ ਗੁਰਦੁਆਰਾ ਸਾਹਿਬ ਹੈ ਜੀ ਚਾਹੇ ਮੋਤੀਵਾਗ ਸਾਹਿਬ ਹੈ ਗੁਰਦੁਆਰਾ ਨੋਖ ਦੁਖਨਵਾਰਨ ਸਾਹਿਬ ਇੱਥੇ ਗੁਰੂ ਸਾਹਿਬ ਦੇ ਚਰਨ ਪਏ ਆ ਬਹੁਤ ਸਾਰੀਆਂ ਜਗ੍ਹਾ ਹੈ ਗਿਆ ਪਟਿਆਲੇ ਤੇ ਸੰਗਰੂਰ ਦੇ ਵਿੱਚ ਪਰ ਪੰਜਾਬ ਦੇ ਵਿੱਚ ਅਨੰਤਪੁਰ ਸਾਹਿਬ ਤੋਂ ਲੈ ਕੇ ਬਾਬਾ ਬਕਾਲਾ ਤੋਂ ਲੈ ਕੇ ਜਿੱਥੇ ਗੁਰੂ ਸਾਹਿਬ ਨੇ ਤਪ ਕੀਤਾ ਜਾਂ ਜਿੱਥੇ ਉਹਨਾਂ ਦੇ ਚਰਨ ਪਏ ਆ ਤੇ ਉਹ ਸਾਰੀਆਂ ਜਗ੍ਹਾ ਤੋਂ ਸੰਗਤਾਂ ਚੱਲਣ ਗਈਆਂ ਔਰ ਸਾਰੇ ਪੰਜਾਬ ਤੋਂ ਚੱਲਣ ਗਈਆਂ ਹਰ ਪਿੰਡ ਚੋਂ ਹਰ ਸ਼ਹਿਰ ਚੋਂ ਪੰਜਾਬ ਤੇ ਔਰ ਹ ਦੁਨੀਆਂ ਦੇ ਦੁਨੀਆਂ ਦੇ ਵੀ ਹਰ ਸ਼ਹਿਰ ਤੋਂ ਜਿਹੜੀ ਸੰਗਤ ਹੈ ਉਹ ਚਾਲੇ ਪਾਰੀ ਹੈ ਥੈਂਕ ਯੂ ਸਰ ਥੈਂਕ ਯੂ